ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਪੰਜ ਛੇ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਜਨਵਰੀ ਦੇ ਪਹਿਲੇ ਜਿਹੜੇ ਚਾਰ ਪੰਜ ਦਿਨਾਂ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਦਸੰਬਰ ਅਠਾਈ ਦਾ ਦਿਨ ਹੈ ਤੇ ਆਥਣ ਦੇ ਲਗਭਗ ਸੱਤ ਵਜਣ ਜਾ ਰਹੇ ਨੇ। ਮੌਜੂਦਾ ਸਿਸਟਮ ਜਿਹੜਾ ਚੱਲਦਾ ਪਿਆ ਜੀ, ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਕਰ ਰਿਹਾ ਪਿਛਲੇ ਕੁਝ ਦਿਨਾਂ ਤੋਂ, ਤੇ ਇਹ ਸਿਸਟਮ ਹੁਣ ਜਿਹੜਾ ਆ ਸਮਾਪਤੀ ਹੁੰਦਾ ਨਜ਼ਰ ਆ ਰਿਹਾ। ਅਗਲੇ ਅਠਤਾਲੀ ਅਗਲੇ ਦਸ ਬਾਰਾਂ ਘੰਟਿਆਂ ਤੱਕ ਇਹਨੇ ਪੰਜਾਬ ਦੇ ਉੱਪਰ ਦੀ ਲੰਘ ਜਾਣਾ। ਹੁਸ਼ਿਆਰਪੁਰ, ਨਵਾਂਸ਼ਹਿਰ, ਚੰਡੀਗੜ੍ਹ, ਕਪੂਰਥਲਾ, ਜਲੰਧਰ, ਮੋਹਾਲੀ, ਇਹਨਾਂ ਖੇਤਰਾਂ ਦੇ ਵਿੱਚ ਹਾਲੇ ਕਿਤੇ ਕਿਤੇ ਕੁਝ ਥਾਵਾਂ 'ਤੇ ਹੋ ਸਕਦਾ ਕਿ ਹਲਕੀ ਕਿਣਮਿਣ ਹੋ ਜਾਵੇ, ਹਲਕੇ ਛਰਾਟੇ ਜਿਹੜੇ ਆ ਦਰਜ ਹੋ ਜਾਣ। ਬਾਕੀ ਬਹੁਤੇ ਖੇਤਰ ਆ ਜਿਹੜੇ ਹੁਣ ਇਹ ਸਿਸਟਮ ਤੋਂ ਜਿਹੜੇ ਆ ਪਰੇ ਆ ਅਤੇ ਸਿਸਟਮ ਇਹ ਅੱਗੇ ਹੁਣ ਕੂਚ ਕਰ ਜਾਏਗਾ। ਹਰਿਆਣੇ ਦੇ ਉੱਪਰ ਦੀ ਵੀ ਯਾਨੀ ਅੱਜ ਲੰਘ ਜਾਣਾ ਜੀ। ਪੂਰਬੀ ਖੇਤਰ ਪ੍ਰਭਾਵਿਤ ਹੋ ਸਕਦੇ ਨੇ ਹਰਿਆਣੇ ਦੇ। ਰਾਜਸਥਾਨ ਦੇ ਉੱਪਰ ਦੀ ਬਹੁਤੇ ਖੇਤਰਾਂ ਦੇ ਵਿੱਚ ਇਹ ਸਿਸਟਮ ਲੰਘ ਚੁੱਕਿਆ। ਮੱਧ ਪ੍ਰਦੇਸ਼ ਔਰ ਯੂਪੀ ਦੇ ਵਿੱਚ ਔਰ ਬਿਹਾਰ ਦੇ ਵਿੱਚ, ਝਾਰਖੰਡ ਦੇ ਕੁਝ ਖੇਤਰਾਂ ਦੇ ਵਿੱਚ ਅਤੇ ਛੱਤੀਸਗੜ੍ਹ ਦੇ ਵਿੱਚ ਇਹ ਸਿਸਟਮ ਇਸ ਵੇਲੇ ਜਿਹੜੇ ਆ ਤਗੜੇ ਛਰਾਟੇ ਲਵਾ ਰਿਹਾ ਅਤੇ ਕਿਤੇ ਕਿਤੇ ਲਿਮਟਡ ਖੇਤਰਾਂ ਦੇ ਵਿੱਚ ਗੜੇਮਾਰੀ ਵੀ ਦਰਜ ਕਰਵਾ ਰਿਹਾ। ਆਉਂਦੇ ਦਿਨਾਂ ਦੇ ਦਰਮਿਆਨ ਪਹਾੜਾਂ ਦੇ ਵਿੱਚ ਬਰਫ਼ਬਾਰੀ ਦੇਵੇਗਾ ਜੀ ਇਹ ਸਿਸਟਮ। ਹਾਲਾਂਕਿ ਉੱਪਰਲੇ ਪੱਧਰ 'ਤੇ ਜਿਹੜੀ ਆ ਬਰਫ਼ਬਾਰੀ ਵੇਖਣ ਨੂੰ ਮਿਲ ਰਹੀ ਹੈ ਹਿਮਾਚਲ, ਉੱਤਰਾਖੰਡ ਔਰ ਜੰਮੂ ਕਸ਼ਮੀਰ ਦੇ ਪਹਾੜਾਂ ਦੇ ਵਿੱਚ। ਅਤੇ ਆਉਂਦੇ ਦਿਨਾਂ ਦੇ ਦਰਮਿਆਨ ਠੰਡ ਦੇ ਵਿੱਚ ਚੌਖਾ ਵਾਧਾ ਜਿਹੜਾ ਦਰਜ ਕੀਤਾ ਜਾਵੇਗਾ। ਪੰਜਾਬ, ਹਰਿਆਣਾ ਦੇ ਵਿੱਚ ਸੀਤ ਲਹਿਰ ਚੱਲਣੀ ਲਗਭਗ ਤੈਅ ਹੈ। ਆਉਂਦੇ ਦਿਨਾਂ ਦੇ ਦਰਮਿਆਨ ਪੱਛੋਂ ਦੀਆਂ ਹਵਾਵਾਂ ਜਿਹੜੀਆਂ ਨੇ ਹਲਕੇ ਤੋਂ ਲੈ ਕੇ ਦਰਮਿਆਨੇ ਰਫ਼ਤਾਰ 'ਤੇ ਚੱਲਣਗੀਆਂ। ਸੀਤ ਲਹਿਰ ਦੀ ਕੋਈ ਜਿਹੜੀ ਹੈ ਰਾਹਤ ਨਹੀਂ ਹੈ, ਸੀਤ ਲਹਿਰ ਚੱਲਦੀ ਰਹਿਣੀ ਹੈ। ਇੱਕ ਨਜ਼ਰ ਜੇਕਰ ਤਾਜ਼ਾ ਅੰਕੜਿਆਂ 'ਤੇ ਲਾਈਏ ਮੌਸਮ ਵਿਭਾਗ ਦੇ, ਤੇ ਕੱਲ੍ਹ ਦੇ ਲਈ ਔਰੰਜ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਸਕਰੀਨ 'ਤੇ ਦੇਖ ਵੀ ਸਕਦੇ ਹਾਂ ਜੀ। Dense to very dense fog at few places, cold wave at isolated places. ਕੱਲ੍ਹ ਪੰਜਾਬ, ਹਰਿਆਣੇ ਦੇ ਜ਼ਮੀਨੀ ਪੱਧਰ 'ਤੇ ਜਿਹੜੀ ਆ ਧੁੰਦ ਕੁਛ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲ ਸਕਦੀ ਹੈ। ਇਸ ਤੋਂ ਇਲਾਵਾ ਜੀ ਸੀਤ ਲਹਿਰ ਤੋਂ ਕੋਈ ਰਾਹਤ ਨਹੀਂ ਹੈ, ਸੀਤ ਲਹਿਰ ਉਸੇ ਤਰ੍ਹਾਂ ਚੱਲਦੀ ਰਹਿਣੀ ਹੈ ਅਤੇ ਵੱਡੇ ਪੱਧਰ 'ਤੇ ਜਿਹੜੀ ਆ ਠੰਡ ਬਰਕਰਾਰ ਰਹੇਗੀ ਪੰਜਾਬ, ਹਰਿਆਣਾ ਔਰ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ। ਅਤੇ ਮੀਂਹ ਵਾਲੇ ਪੱਖੋਂ ਹੁਣ ਮੌਸਮ ਸਾਫ਼ ਰਹਿੰਦਾ ਜਾਪ ਰਿਹਾ ਜੀ। ਅੱਜ ਮੀਂਹ ਜਿਹੜੇ ਦਰਜ ਹੋਣੇ ਸੀ ਹੋ ਗਏ। ਅਗਲੇ ਪੰਜ ਸੱਤ ਦਿਨ ਹੁਣ ਮੌਸਮ ਲਗਭਗ ਖੁਸ਼ਕ ਰਹੇਗਾ। ਧੁੱਪ ਬਹੁਤੇ ਖੇਤਰਾਂ ਦੇ ਵਿੱਚ ਲੱਗੇਗੀ, ਪਰ ਸੀਤ ਲਹਿਰ ਤੋਂ ਰਾਹਤ ਨਹੀਂ ਹੈ, ਕਿਉਂਕਿ ਪਹਾੜਾਂ ਦੇ ਵਿੱਚ ਬਰਫ਼ਬਾਰੀ ਜਿਹੜੀ ਹੈ ਸਿਸਟਮ ਨੇ, ਅਤੇ ਜਿੱਥੇ ਮੀਂਹ ਦਰਜ ਹੋਏ ਨੇ ਕੜਾਕੇ ਦੀ ਠੰਡ ਦਾ ਦੌਰ ਹੈ ਜਿਹੜਾ ਉਹ ਲੱਗਣ ਲੱਗੇਗਾ ਹੁਣ ਆਉਂਦੇ ਦਿਨਾਂ ਦੇ ਦਰਮਿਆਨ। ਸੋ ਫਿਲਹਾਲ ਜੀ ਇਹ ਅਪਡੇਟ ਹੈ ਪੰਜ ਤਰੀਕ ਤੱਕ ਦੀ। ਪੰਜ ਤਰੀਕ ਤੱਕ ਕੋਈ ਮੀਂਹ ਨਹੀਂ ਹੈ ਅਤੇ ਯੈਲੋ ਅਲਰਟ ਜਿਹੜੇ ਆ ਠੰਡ ਨੂੰ ਲੈ ਕੇ, ਸੀਤ ਲਹਿਰ ਨੂੰ ਲੈ ਕੇ ਜਾਰੀ ਕਰ ਦਿੱਤੇ ਗਏ ਨੇ। ਇਸ ਲਈ ਆਪਣਾ ਬਚਾਅ ਰੱਖਣਾ ਜ਼ਰੂਰੀ ਹੈ ਜੀ। ਬਹੁਤ ਧਿਆਨ ਰੱਖੋ ਆਪਣੇ ਪਰਿਵਾਰ ਦਾ ਅਤੇ ਆਪਣਾ। ਅਤੇ ਮੀਂਹ ਦੇ ਫਿਲਹਾਲ ਕੋਈ ਆਸਾਰ ਨਹੀਂ ਹੈ ਜੀ, ਠੰਡ ਤੋਂ ਕੋਈ ਜਿਹੜੀ ਹੈ ਰਾਹਤ ਫਿਲਹਾਲ ਨਹੀਂ ਹੈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।